ਆ ਜਾਓ ਸਾਰੇ ਪਿੰਡਾਂ ਵਾਲੇ।
ਆ ਪਿੰਡਾਂ ਵਾਲੇ ਲਾਈਨ ਲਾਓ ਇੱਧਰ, ਆ ਜਾਓ ਵਿੱਚ।
ਸਾਰੇ ਪਿੰਡਾਂ ਦਾ ਕੰਮ ਹੈ, ਗੱਲ ਇੱਕ ਪਿੰਡ ਦਾ। ਆ ਜਾਓ ਅੰਕਲ ਇੱਧਰ। ਇੱਧਰ ਆ ਜਾਓ, ਪਿੱਛੇ ਹੋ ਕੇ ਕਰੋ।
ਇੱਕ ਮਿੰਟ ਜੀ।
ਚਲੋ ਵੀ ਚਲਾ ਕੰਮ ਬਈ।
ਹਾਂ, ਚਲਾਓ ਹੁਣ।
ਆਪਾਂ ਜ਼ਮੀਨਦਾਰ ਹਾਂ।
ਹੁਣ ਕਹਿੰਦੇ ਆ ਰਵਣ ਕੀ ਹੋਣੀ ਕਰੀ ਇੱਥੋਂ ਹੀ ਕਮਾਲ ਹੈ, ਖੰਭੇ ਤੋਂ ਪਾਰ ਕਰ
ਉਹਨੂੰ ਜਗ੍ਹਾ ਕਈ।
ਹੁਣ ਤਾਂ ਕਰ ਕਰ ਯਾਰ, ਨਹੀਂ ਤੇ ਦੁਬਾਰਾ ਲਿਆਣੇ ਆ।
ਯਾਰ, ਇਹ ਥੱਲੇ ਥੱਲੇ ਚਾਹੀਦੀ ਆ, ਇਹ ਅਗਾਂਹ ਲੈ ਗਏ ਉੱਧਰ ਉੱਧਰਲੇ ਬੰਨੇ। ਇਵੇਂ ਥੋੜਾ ਚੱਲਦਾ।
ਪਰ ਥੱਲੇ ਲਾ ਦੇ ਆਈ, ਉੱਥੋਂ ਅਸੀਂ ਕਮਾ ਦੂੰਗਾ।
ਆਓ ਕਿੱਥੇ?
ਆਇਓ ਆਇਓ ਆਇਓ।
ਸ਼ੁਰੂ ਕੀਤਾ ਹੈ। ਕੀ ਹਾਲ ਹੈ ਡਾਕਟਰ ਸਾਹਿਬ? ਠੀਕ ਹੈ। ਹੋਰ ਵੀ ਨੌਜਵਾਨੋ, ਠੀਕ ਹੋ?
ਥੋੜਾ ਥੱਲੋਂ ਪੱਟ ਲੈਣਾ।
ਨਹੀਂ, ਥੱਲੇ ਜਾਈਦਾ ਨਾ, ਉਹ ਸੜਕ ਸਾਰੀ ਪੱਟੀ ਜਾਂਦੀ, ਮੰਨੀ ਜਾਂਦੇ ਨੇ।
ਹਾਂ,
ਸੜਕ ਸੜਕ ਸਾਰੀ ਪੱਟੀ ਆ ਗਈ।
ਆਣਾ ਆਣਾ।
ਪਹਿਲੇ ਜਿਹੜੀ ਪਾਈ ਹੋਈ ਪੀਵੀਸੀ।
ਨਹੀਂ ਨਹੀਂ, ਇਹ ਦੂਜੀ ਵਾਟਰ ਬਕਸ ਵਾਲੀ।
ਇੱਥੇ ਸਾਰਾ ਬੁਰਾ ਹਾਲ ਸੀ।
ਹਾਂਜੀ।
ਆ ਜਾ, ਆ ਜਾ।
ਹਾਂਜੀ ਸਰਪੰਚ ਸਾਹਿਬ।
ਨਹੀਂ, ਇਹ ਵੱਡੀ ਗੱਡੀ।
ਉਹਦੇ ਹੋਇਆ ਨਹੀਂ ਵਜਦਾ।
ਨਹੀਂ, ਬੱਲੇ ਬੱਲੇ, ਜਿਹੜਾ ਨਾ ਇਹ ਬੜਾ ਪੁੰਨ ਵਾਲਾ ਕੰਮ ਹੈ, ਪੁੰਨ ਵਾਲਾ।
ਇਹ ਤੇਰਾਂ ਪਿੰਡਾਂ ਦਾ ਕੰਮ ਹੈ, ਤੇਰਾਂ ਪਿੰਡਾਂ ਦਾ। ਇਹ ਕੱਲਾ ਜੰਗਲ ਦੇ ਰਾਮ ਕਰੀਦਾ ਨਹੀਂ, ਤੇਰਾਂ ਪਿੰਡਾਂ ਦਾ ਹੈ।
ਤੇ ਸਾਡੇ ਸਰਪੰਚ ਸਾਹਿਬ ਮੰਨ ਗਏ ਨਾ, ਸਾਰਾ ਇਲਾਕਾ ਮੰਨ ਗਿਆ। ਸਰਪੰਚ ਸਾਹਿਬ, ਕੰਮ ਵਧੀਆ ਹੋਇਆ ਕਿ ਨਹੀਂ ਹੋਇਆ ਹੈ?
ਬੱਲੇ ਬੱਲੇ ਨਿੱਕੇ ਨਹੀਂ ਇੱਕ ਆਰਮੀ ਵਾਲਾ ਵਿਚਾਰਾ ਆਪ ਬਚ ਗਿਆ ਤੇ ਮੋਟਰਸਾਈਕਲ ਚਲਾ ਕੇ ਮਾਰਿਆ ਸੀ। ਬੁਰਾ ਹਾਲ ਹੈ।
ਪਾਈਪਲਾਈਨ ਬੈਗ ਦੀ ਬਾਹਰ ਨਿਕਲ ਗਈ।
ਹਾਂਜੀ ਹਾਂਜੀ, ਇਹ ਪਾਈਆਂ ਹੋਈਆਂ ਵਿੱਚ ਸੀਮੈਂਟ ਵਾਲੀਆਂ
ਥੋੜੇ ਹੈਗੀਆਂ, ਉਹ ਸੈੱਟ ਕਰਨੀ ਆ।
ਮੈਂ ਤਾਂ ਕਿਹਾ ਕਿ ਸਾਰੀ ਕੱਢ ਲਵਾ ਨਾ, ਫਿਰ ਲੈ ਇਹਦਾ ਲੈਵਲ ਕਰਨਾ।
ਸਾਹਿਬ, ਇਹ ਜਿਹੜੀ ਆ ਪੈਪ ਹੈ ਨਾ, ਇਹ ਸਾਰਾ ਲੇਵਲ ਲਾ ਤੇ ਪੈਪ ਪਾਵੇ ਠੇਕੇਦਾਰ।
ਇਹ ਤਾਂ ਰੱਖੀਆਂ ਹੀ ਆ, ਲੇਬਰ ਲਾ ਕੇ ਪਾਊਗਾ।
ਨਹੀਂ ਜੀ, ਇੱਕ ਸਾਕਟ ਵਾਲਾ ਆਉਂਦਾ ਹੈ।
ਸਾਹਿਬ।
ਇੱਕ ਸਾਕਟ ਵਾਲਾ ਆਉਂਦਾ।
ਹਾਂ, ਉਹ ਵਿੱਚ ਸਾਕਟ ਲੱਗਦਾ ਜਾਂਦਾ ਨਾਲ ਦੀ ਨਾਲ।
ਇਹ ਤਾਂ ਪੁਰਾਣੇ ਜ਼ਮਾਨੇ ਵਾਲੀ ਹੈ।
ਵਿੱਚ ਉੱਤੇ ਖੜੇ ਜਿਹੇ ਲੱਗਦੇ ਪਏ।
ਉਹ ਤਾਂ ਸਾਕਟ ਹੁੰਦਾ ਬਣਾ ਜਿਵੇਂ ਰਬੜ ਦੀ ਪੈਪ ਨਾਲ
ਇਹ ਪੈਪਾਂ ਨਾ ਦਿਓ ਜੀ। ਹੁਣ ਚੱਲਿਓ ਸਾਕਟ ਵਾਲੀ, ਇਹ ਪੁਰਾਣੇ ਜ਼ਮਾਨੇ ਦੀ, ਅੱਜ ਤੋਂ ਪਹਿਲਾਂ ਵੀਹ ਸਾਲ ਦੀ ਚੱਲਦੀ ਸੀ, ਬੰਦ ਹੋ ਗਈ।
ਇਹ ਤਾਂ ਲਾ ਦਿਆਂਗੇ।
ਸਾਕਟ ਵਾਲੀ ਆਟੋਮੈਟਿਕ।
ਇਹ ਤਾਂ ਲੱਗ ਜਾਂਦੀ ਹੈ।
ਸਾਕਟ ਵਾਲੀ ਪਾ ਦਿਓ ਪੈਪ।
ਇਹ ਨਾ ਫਿਰ ਇੱਕ ਲੀਕ ਕਰਨੀ ਉਹ ਸਾਈਡ ਵਿੱਚ
ਉਹ ਯਾਰ ਗੱਲ ਲੀਕਣ ਹੋਈ ਨਹੀਂ ਤੇ ਮੁੜ ਬਾਅਦ ਚ ਕਿੰਨਾ ਕੁ ਲੀਕ
ਲੀਕ ਤਾਂ ਨਹੀਂ ਹੁੰਦੀ, ਸਾਡੀ ਤਾਂ ਸਾਰੀ ਇਹ ਪਾਈ ਵੀ ਹੈ। ਇਹ ਵੀ ਵਧੀਆ ਹੈ, ਚੰਗੀ ਤਾਂ ਸਾਕਟ ਨਿੰਮ ਦੀ ਉਹ ਸੀਮੈਂਟ ਨਾਲ। ਉਹ ਹੁਣ ਜਿਹੜੀ ਆ ਗਿਆ ਠੀਕ ਨਹੀਂ ਹੋਏ, ਵਾਪਸ ਜੋ ਗੱਲਾਂ ਹੀ।
ਨਹੀਂ, ਸਾਗਟ ਵਾਲੀਆਂ ਚਾਹੀਦੀਆਂ, ਇੱਕ ਸਾਗਟ ਬਣਾਓ।
ਮੈਂ ਐਵੇਂ ਹੀ ਆਖਦਾ।
ਮੇਰੀ ਗੱਲ ਸੁਣ।
ਹਾਂਜੀ ਐਮਐਲਏ ਸਾਹਿਬ, ਕੀ ਕਹਿਣਾ ਚਾਹੋਗੇ ਅੱਜ ਜੋ ਇੱਥੇ ਝੰਗੜ ਭੈਣੀ ਵਿਖੇ ਪ੍ਰੋਗਰਾਮ ਰੱਖਿਆ ਗਿਆ ਸੀਗਾ ਤੇ ਨੀਂਹ ਪੱਥਰ ਰੱਖਿਆ ਗਿਆ ਹੈ ਜੀ?
ਅੱਜ ਜੋ ਸਾਡੇ ਪਿੰਡ ਨੇ ਰਾਮ ਸਿੰਘ ਭੈਣੀ ਹੈ, ਝੰਗੜ ਭੈਣੀ, ਮਾਤਮ ਨਗਰ, ਦੋਨਾ ਨਾਨਕਾ, ਤੀਜਾ ਰੇਲਾ, ਚੱਕ ਰਹੇਲਾ, ਗੱਟੀ ਨੰਬਰ ਇੱਕ, ਰੇਤੇ ਵਾਲੀ ਭੈਣੀ, ਗੁਲਾਬਾ ਭੈਣੀ, ਢਾਣੀ ਸੱਦਾ ਸਿੰਘ, ਇਹਨਾਂ ਸਾਰੇ ਪਿੰਡਾਂ ਦੇ ਲੋਕਾਂ ਦਾ ਜਿਹੜਾ ਰਸਤਾ ਹੈ, ਰੂਟ ਹੈ, ਉਹ ਰਾਮ ਸਿੰਘ ਭੈਣੀ ਤੋਂ ਹੋ ਕੇ ਜਾਂਦਾ ਹੈ। ਤਾਂ ਇੱਥੇ ਜਿਹੜੀ ਨਿਕਾਸੀ ਦੀ ਬਹੁਤ ਵੱਡੀ ਜਿਹੜੀ ਸਮੱਸਿਆ ਸੀ, ਇੱਥੇ ਜਿਹੜਾ ਪਾਣੀ ਹੈ ਸੜਕਾਂ ਦੇ ਉੱਪਰ ਖੜਾ ਹੁੰਦਾ ਸੀ, ਬੱਚੇ ਡਿੱਗਦੇ ਸੀ, ਲੋਕ ਡਿੱਗਦੇ ਸੀ, ਆਉਣਾ ਜਾਣਾ ਬੜਾ ਔਖਾ ਸੀ ਤੇ ਲੋਕਾਂ ਦੀ ਡਿਮਾਂਡ ਸੀ। ਅੱਜ ਉਹ ਲੋਕਾਂ ਦੀ ਡਿਮਾਂਡ ਪੂਰੀ ਕਰ ਰਹੇ ਹਾਂ। ਨਿਕਾਸੀ ਦਾ ਕੰਮ ਜਿਹੜਾ ਹੈ ਉਹ ਅਸੀਂ ਇਹਨਾਂ ਦਾ ਸ਼ੁਰੂ ਕਰਵਾ ਰਹੇ ਹਾਂ ਅੱਜ, ਔਰ ਜਿਹੜਾ ਤਿੰਨ ਚਾਰ ਦਿਨਾਂ ਦੇ ਵਿੱਚ ਇਹ ਕੰਮ ਹੈ ਜਿਹੜਾ ਮੁਕੰਮਲ ਹੋ ਜਾਏਗਾ। ਨਵੀਂ ਜਿਹੜੀ ਪਾਈਪਲਾਈਨ ਦਾ ਜਿਹੜਾ ਕੰਮ ਹੈ ਇਹ ਅੱਜ ਸ਼ੁਰੂ ਕੀਤਾ ਗਿਆ ਹੈ। ਤਕਰੀਬਨ ਅੱਠ ਲੱਖ ਦੇ ਕਰੀਬ ਇਹਦੇ ਤੇ ਖਰਚਾ ਆਉਣ ਦਾ ਅਨੁਮਾਨ ਹੈ। ਔਰ ਸਾਰੇ ਪਿੰਡਾਂ ਦੇ ਲੋਕ ਜਿਹੜੇ ਇੱਥੇ ਸਾਡੇ ਖੜੇ ਨੇ, ਆਸ-ਪਾਸ ਦੇ ਜਿਹੜੇ ਸਰਪੰਚ ਸਾਹਿਬਾਨ ਨੇ, ਸਾਡੇ ਸਾਬਕਾ ਸਰਪੰਚ ਸਾਹਿਬਾਨ ਨੇ, ਪੰਚਾਇਤਾਂ ਨੇ ਔਰ ਸਾਰੇ ਮੋਹਤਬਾਰ ਜਿਹੜੇ ਲੋਕ ਨੇ ਇੱਥੇ ਅੱਜ ਆਏ ਨੇ ਸਾਰੇ ਪਿੰਡਾਂ ਦੇ, ਔਰ ਇਹਨਾਂ ਨੂੰ ਮੈਂ ਇਹੀ ਕਹਿਣਾ ਕਿ ਤੁਸੀਂ ਸਾਰਿਆਂ ਨੇ ਧਿਆਨ ਰੱਖਣਾ, ਲੈਵਲ ਬਿਲਕੁਲ ਸਹੀ ਕਰਵਾ ਕੇ, ਹਰ ਇੱਕ ਦੀ ਡਿਊਟੀ ਬਣਦੀ ਹੈ ਆਪਾਂ ਕੰਮ ਸਹੀ ਕਰਵਾਈਏ, ਔਰ ਬਿਲਕੁਲ ਜਿਹੜਾ ਸਹੀ ਤਰੀਕੇ ਨਾਲ ਤੁਸੀਂ ਸਾਰਾ ਇੱਥੇ ਕੰਮ ਕਰਵਾਉਣਾ ਹੈ ਔਰ ਲੈਵਲ ਚੈੱਕ ਕਰਕੇ ਕੱਲ ਨੂੰ ਕਿਸੇ ਤਰ੍ਹਾਂ ਦੀ ਦਿੱਕਤ ਨਾ ਆਵੇ, ਔਰ ਬਹੁਤ ਵਧੀਆ ਜਿਹੜਾ ਕੰਮ ਹੈ ਕਰਵਾਇਆ ਜਾਊਗਾ। ਹੋਰ ਵੀ ਕਈ ਪਿੰਡਾਂ ਦੇ ਵਿੱਚ ਜਿਹੜਾ ਨਿਕਾਸੀ ਦਾ ਕੰਮ ਹੈ ਉਹ ਅਸੀਂ ਸ਼ੁਰੂ ਕਰਵਾਉਣ ਜਾ ਰਹੇ ਹਾਂ। ਹੋਰ ਵੀ ਕੋਈ ਡਿਮਾਂਡ ਲੋਕਾਂ ਦੀ ਸਾਨੂੰ ਜੇ ਆਉਂਦੀ ਹੈ ਤਾਂ ਉਹ ਵੀ ਜਿਹੜੀ ਲੋਕਾਂ ਦੀ ਡਿਮਾਂਡ ਪੂਰੀ ਕੀਤੀ ਜਾਊਗੀ।
ਇਹ ਸਾਰਾ ਜਿਹੜੀ ਇਹ ਪੈਪ ਹੈ ਡੂੰਗੀ ਬਹੁਤ ਹੈ, ਇਹ ਉਹ ਉੱਥੋਂ ਮੋੜ ਦਿੱਕਣ ਜਾਵਣ ਜੇ ਪੈਪਾਂ ਬਾਹਰ ਨਿਕਾਸੀ
ਬਹੁਤ ਡੂੰਗੀ। ਯਾਰ ਜਈ ਕਿਸ ਵਾਸਤੇ ਉਹਨਾਂ ਲੈਵਲਿੰਗ ਉੱਥੇ ਗੱਲ ਹੋਈ, ਲੈਵਲਿੰਗ
ਚਲੋ
ਹਾਂ ਉੱਥੇ ਗੱਲ ਹੋ ਚੁੱਕੀ।
ਥੋੜਾ ਜਿਹਾ ਮਾਰਾ ਹੈ
ਚਲੋ ਚਲੋ ਦੋ
ਜਨਾਬ, ਮਿੱਟੀ ਪਾਈ ਵੀ।
ਹਜ਼ਾਰ ਵਾਰੀ।
ਹੋਰ ਸਰਪੰਚ
ਦਾ ਨਾਮ ਹੀ ਕੋਈ ਨਹੀਂ ਹੈਗਾ। ਜਿਹੜੀ ਗੱਡੀ ਲੈਣੇ ਆਸਾਨ।
ਚਲੋ ਸਾਰੇ ਭਾਈ ਨਾਲ ਚੱਲੀਏ।
ਬੱਲੇ ਰੋਜ਼ ਰਾਤ ਸਵੇਰੇ ਅਫਸਰ ਆ ਡੀਆ ਸਰ ਤੋਂ ਮੂੰਹ ਭਰਨੇ ਡਿੱਗ ਕੇ ਆਏ, ਕੱਪੜੇ ਸਾਰੇ ਖਰਾਬ।
ਸਾਹਿਬ ਆ ਗਿਆ ਏ, ਸਾਡਾ ਸਾਹਿਬ ਆ ਗਿਆ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਕਿਵੇਂ ਸਰਪੰਚ ਸਾਹਿਬ? ਹੋਰ ਵੀ ਹੋਰ ਸਰਪੰਚ ਸਾਹਿਬ ਵਧੀਆ।
ਆਜੋ ਇੱਧਰ ਆਜੋ ਚੇਅਰਮੈਨ ਸਾਹਿਬ।
ਆਜੋ ਬੇ ਇੱਧਰ ਆਜੋ, ਬੇ ਇੱਧਰ ਆਜੋ।
ਨਹੀਂ, ਮੈਂ ਠੀਕ ਹੀ ਹਾਂ। ਆ ਮੇਰੇ ਭਰਾ ਸਾਹਿਬ ਸਰਪੰਚ ਨਾਲ ਹੀ ਲੋ।
ਬਾਕੀ ਆ ਪਾਈਪਾਂ ਚਾਲੂ ਹੋਣੀ ਤੇ ਸੜਕ ਚਾਲੂ ਹੋਣੀ। ਪਹਿਲਾਂ ਇੱਕ ਵਾਰੀ
ਵਧਾਈਆਂ ਜੀ ਸਾਰਿਆਂ ਨੂੰ, ਸਾਰੇ ਕੰਮ ਨੂੰ।
ਆ ਗਿਆ ਆਓ ਜੀ।
ਮੈਂ ਅੱਗੇ ਵੀ ਕਰ ਗਿਆ।
ਲੱਗ ਰਹੀ ਹੋ ਯਾਰ।
ਨਾਲ ਆਓ ਜੀ, ਨਾਲ ਆਓ।
ਸ਼ੰਭੂ, ਆ ਜਾ ਨੇੜੇ ਯਾਰ। ਸ਼ੰਭੂ, ਆ ਜਾ ਨੇੜੇ ਯਾਰ, ਦੂਰ ਖੜ ਕੇ ਹੈ।
ਹਾਂਜੀ ਐਮਐਲਏ ਸਾਹਿਬ, ਕੀ ਕਹਿਣਾ ਚਾਹੋਗੇ ਅੱਜ ਜੋ ਪਿੰਡ ਗਾਗਨਕੇ ਵਿਖੇ ਤੁਸੀਂ ਨੀਂਹ ਪੱਥਰ ਰੱਖਿਆ ਜੀ?
ਹੁਣ ਅਸੀਂ ਇਸ ਟਾਈਮ ਪਹੁੰਚੇ ਹਾਂ ਪਿੰਡ ਗਾਗਨਕੇ। ਇੱਥੇ ਤਕਰੀਬਨ ਤੀਹ ਲੱਖ ਰੁਪਏ ਦੀ ਲਾਗਤ ਦੇ ਨਾਲ ਪਿੰਡ ਦੇ ਵਿੱਚ ਵਿਕਾਸ ਦੇ ਕੰਮ ਜਿਹੜੇ ਕਰਵਾਏ ਜਾਣੇ ਨੇ। ਇੱਕ ਪਹਿਲਾਂ ਤਾਂ ਪੈਲਸ ਦਾ ਕੰਮ ਜਿਹੜਾ ਅਧੂਰਾ ਸੀਗਾ, ਪੈਲਸ ਪਿੰਡ ਦੇ ਵਿੱਚ ਉਹ ਬਣਾਇਆ ਜਾ ਰਿਹਾ ਹੈ ਔਰ ਇੱਕ ਫਿਰਨੀ ਦੇ ਵਿੱਚ ਇੰਟਰਲੋਕਿੰਗ ਟਾਈਲਾਂ ਲੱਗਣ ਵਾਲੀਆਂ ਸੀ, ਉਹਦਾ ਕੰਮ ਹੈ ਔਰ ਨਾਲ ਹੀ ਜਿਹੜਾ ਪਾਈਪਲਾਈਨ ਪਿੰਡ ਦਾ ਜਿਹੜਾ ਗੰਦਾ ਪਾਣੀ ਹੈ ਉਹਦੀ ਨਿਕਾਸੀ ਦਾ ਉਹ ਕੰਮ ਹੈ ਜਿਹੜਾ, ਉਹਦੀ ਅੱਜ ਸ਼ੁਰੂਆਤ ਕਰਵਾਈ ਗਈ ਹੈ। ਔਰ ਸਾਡੇ ਕੁਸ਼ਾਲ ਜੀ ਜੋ ਜ਼ਿਲ੍ਹਾ ਪਰਿਸ਼ਦ ਮੈਂਬਰ ਨੇ, ਇਹਨਾਂ ਦੇ ਮਿਸਿਸ ਸਾਡੇ ਆਂਟੀ ਜੀ ਉਹ ਮੈਂਬਰ ਨੇ ਔਰ ਜ਼ਿਲ੍ਹਾ ਪਰਿਸ਼ਦ ਦੇ ਵਿੱਚੋਂ ਜਿਹੜੀ ਗ੍ਰਾਂਟ ਹੈ ਇਹ ਪਿੰਡ ਦੇ ਵਿੱਚ ਇਹਨਾਂ ਨੇ ਜਿਹੜੀ ਕੋਸ਼ਿਸ਼ ਕੀਤੀ ਉਹ ਆਈ ਹੈ ਤੇ ਪਿੰਡ ਦੇ ਸਾਡੇ ਸਰਪੰਚ ਗੁਰਦੇਵ ਸਿੰਘ ਜੀ ਔਰ ਮੌਜੂਦਾ ਪੰਚਾਇਤ, ਇਹਨਾਂ ਸਾਰਿਆਂ ਦੇ ਸਹਿਯੋਗ ਦੇ ਨਾਲ, ਸਾਰੇ ਪਿੰਡ ਵਾਸੀਆਂ ਦੇ ਸਹਿਯੋਗ ਦੇ ਨਾਲ ਅੱਜ ਇਹ ਜਿਹੜਾ ਕੰਮ ਹੈ ਉਹ ਪਿੰਡ ਦੇ ਵਿੱਚ ਸ਼ੁਰੂ ਕਰਵਾਇਆ ਜਾ ਰਿਹਾ ਹੈ। ਆਉਣ ਵਾਲੇ ਕੁਝ ਦਿਨਾਂ ਦੇ ਵਿੱਚ ਵਿੱਚ ਇਹ ਸਾਰੇ ਕੰਮ ਨੇ ਜਿਹੜੇ ਇਹ ਪੂਰੇ ਜਿਹੜੇ ਮੁਕੰਮਲ ਕਰਕੇ ਦਿੱਤੇ ਜਾਣਗੇ। ਤੇ ਹੋਰ ਵੀ ਕੋਈ ਕੰਮ ਹੈ ਪਿੰਡ ਦੇ ਵਿੱਚ ਡਿਮਾਂਡ ਹੈ ਉਹ ਜਿਹੜੀ ਹੋਰ ਹੋਰ ਵੀ ਕੋਈ ਡਿਮਾਂਡਾਂ ਸਾਡੇ ਅੰਕਲ ਕੁਸ਼ਾਲ ਜੀ ਵੱਲੋਂ, ਸਰਪੰਚ ਸਾਹਿਬ ਸਾਡੇ ਗੁਰਦੇਵ ਜੀ ਵੱਲੋਂ ਜਾਂ ਪੰਚਾਇਤ ਵੱਲੋਂ, ਪਿੰਡ ਦੇ ਲੋਕਾਂ ਵੱਲੋਂ ਕੋਈ ਵੀ ਡਿਮਾਂਡ ਆਊਗੀ, ਉਹ ਸਾਰੀਆਂ ਡਿਮਾਂਡਾਂ ਵੀ ਜਿਹੜੀਆਂ ਪੂਰੀਆਂ ਕੀਤੀਆਂ ਜਾਣ।
ਅਮਰ ਸਾਹਿਬ ਜੀ, ਇੱਕ ਡਿਮਾਂਡ ਸਾਡੇ ਪਿੰਡ ਦੇ ਜਾਗਨ ਛੱਪੜ ਹੈ, ਉੱਥੋਂ ਮੋਟਰ ਲੈ ਗਈ।
ਹਾਂ,
ਉਹ ਪਤਾ ਨਹੀਂ ਕੌਣ ਲੈ ਗਿਆ, ਕੌਣ ਲੈ ਗਿਆ। ਉਹ ਮੋਟਰ
ਜੈ ਸਾਹਿਬ,
ਉਹ ਨਹੀਂ, ਇਹ ਮੇਰੇ ਕੰਮ ਹੈਗਾ, ਉਹਦਾ ਕੰਮ ਨਹੀਂ ਹੈਗਾ।
ਪਾਣੀ ਗੰਦ ਵਜਿਆ
ਜੈ ਸਾਹਿਬ,
ਨਹੀਂ ਗੱਲ ਸਾਨੂੰ ਦੱਸੇ ਜੀ, ਸਾਨੂੰ ਨਹੀਂ ਪਤਾ ਲੈ।
ਇੱਕ ਮਿੰਟ, ਤੁਹਾਡੇ ਪ੍ਰਬੰਧਕ ਨੇ ਮੇਰੇ
ਇਹ ਤਾਂ ਕੀ ਚਾਵਲ ਦਿੰਦੀ ਹੈ, ਰੇਤਾ ਦਿੱਤੀਆਂ ਗਈਆਂ ਕਰਦੀਆਂ। ਇਹ ਫਾਨੀ ਚੋਰ ਲਾਉਣ ਵਾਲੇ ਤੋੜ ਤਾੜ ਗਿਆ ਜੀ, ਕੀ ਬਣ ਗਿਆ
ਉਹ ਕਰਾ ਲੈਣੇ ਚੈੱਕ।
ਯਾਰ, ਤੂੰ ਮੇਰੇ ਨਾਲ ਗੱਲ ਕਰ, ਤੂੰ ਮੇਰੀ ਗੱਲ ਸੁਣ।
ਇੱਕ ਇੱਕ ਮਿੰਟ, ਕਰਾ ਲੈਣੇ ਚੈੱਕ।
ਮੋਟਰ ਜਿਹੜੀ ਹੈਗੀ ਹੈ ਉੱਥੇ
ਤੁਸੀਂ
ਉਹ
ਨਾ ਦੇ ਕੋਲ
ਇੱਕ
ਨਵੀਂ ਮੋਟਰ ਹੈ,
ਪਈ ਆ, ਲੰਬੂ ਕੋਲ ਖੜਾ ਉੱਥੇ ਨਾਲੇ
ਤੁਸੀਂ ਐਂ ਕਰਿਓ ਜੈ
ਨਵੀਂ ਮੋਟਰ ਕੱਢ ਲਈ।
ਤੇ ਮੋਟਰ ਲੈ ਗਈ ਹੈ।
ਸਾਹਿਬ, ਜੈ ਸਾਹਿਬ, ਤੁਸੀਂ ਜਾ ਕੇ ਚੈੱਕ ਕਰਾ ਲਓ
ਇਹ ਮੋਟਰ ਸਾਡੇ ਕੋਲ ਰਹਿ ਗਈ, ਸਾਨੂੰ ਕੀ ਪਤਾ।
ਹਾਂ, ਸਾਰੇ ਅੱਗੇ ਪੰਜ ਸਾਲ ਤੂੰ ਪਕੜ, ਪੰਜ ਸਾਲ ਤੂੰ ਬੈਠਾ ਰਹੀ ਉੱਤੇ ਤੇ ਹੁਣ ਮੋਟਰ ਲੈ ਗਈ।
ਕਿੱਥੇ ਹੈ। ਮੈਂ ਡਿਊਟੀ ਲਾ ਦੀ ਆਪਣਾ।
ਨਹੀਂ, ਉਹ ਮੋਟਰ ਸਾਲ ਹੋ ਗਿਆ।
ਹਾਂ, ਸਾਲ ਇਹ।